ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਪਿਆਰੇ YouTube channel Punjab Study Exam ਦੇ ਉੱਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੋ ਐਮਸੀਕਿਊ ਕੁਐਸਚਨਾਂ ਦਾ ਜੋ ਟੈਸਟ ਨੰਬਰ ਦੋ ਹੈ, ਉਹ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਆਪਾਂ। ਤੇ ਪਹਿਲਾਂ ਹੀ ਤਰ੍ਹਾਂ ਹੀ ਆਪਾਂ ਸੋ ਸਾਰੇ ਜੋ ਪੁਰਾਣੇ ਪੇਪਰਾਂ ਦੇ ਵਿੱਚ ਕੁਐਸਚਨ ਪੁੱਛੇ ਗਏ ਨੇ, ਉਹੀ ਕੁਐਸਚਨ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਤੇ ਤੁਸੀਂ ਆਪਣਾ ਟੈਸਟ ਲਗਾ ਕੇ ਦੇਖਿਓ ਤੇ ਤੁਹਾਡੇ ਪੰਦਰਾਂ ਕੁਐਸਚਨ ਦੇ ਵਿੱਚੋਂ ਕਿੰਨੇ ਸਹੀ ਹੋਣਗੇ। ਤੇ ਨਾਲ ਹੀ ਨਾਲ ਆਪਾਂ ਇਹ ਸਿਰਫ ਤੇ ਸਿਰਫ ਆਪਾਂ ਐਮਸੀਕਿਊ ਕੁਐਸਚਨ ਡਿਸਕਸ ਨਹੀਂ ਕਰਾਂਗੇ, ਜੋ ਇਹਨਾਂ ਦੀ ਐਕਸਟਰਾ ਜਾਣਕਾਰੀ ਹੋਵੇਗੀ ਉਹ ਵੀ ਨਾਲ ਨਾਲ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਤੇ ਜਿਹੜੇ ਇੰਪੋਰਟੈਂਟ ਪੁਆਇੰਟ ਹੋਣਗੇ ਉਹ ਤੁਸੀਂ ਆਪਣੀ ਨੋਟਬੁੱਕ ਦੇ ਉੱਪਰ ਨੋਟ ਕਰਦੇ ਜਾਇਓ, ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਕਲਾਸ ਹੈ, ਤਾਂ ਬਿਨਾਂ ਦੇਰੀ ਕੀਤੇ ਹੋਏ ਚਲੋ ਚੱਲਦੇ ਹਾਂ ਆਪਾਂ, ਸੋ ਵੀਡੀਓ ਸਟਾਰਟ ਕਰਦੇ ਹਾਂ। ਫਸਟ ਕੁਐਸਚਨ ਆ ਗਿਆ ਆਪਣੇ ਕੋਲ, ਦੇਖੋ, ਅਨੁਛੇਦ ਇੱਕ ਸੌ ਅਠਵੰਜਾ ਦੇ ਅਨੁਸਾਰ ਜੋ ਰਾਜਪਾਲ ਹੈ ਉਹ ਕਿਸ ਅਨੁਸੂਚੀ ਦੇ ਵਿੱਚ ਦਰਸਾਏ ਗਏ ਸੰਸਦ ਦੇ ਕਿਸੇ ਵੀ ਸਦਨ ਜਾਂ ਕਿਸੇ ਰਾਜ ਦੇ ਵਿਧਾਨ ਸਭਾ ਦੇ ਕਿਸੇ ਸਦਨ ਦਾ ਮੈਂਬਰ ਨਹੀਂ ਹੋਵੇਗਾ। ਤਾਂ ਉਹ ਕਿਹੜੀ ਅਨੁਸੂਚੀ ਹੈ ਇਹਨਾਂ ਦੇ ਵਿੱਚੋਂ? ਤਾਂ ਤੁਸੀਂ ਰਾਈਟ ਆਨਸਰ ਦੇਣਾ ਇਸ ਦਾ। ਤਾਂ ਬਿਲਕੁਲ ਤੁਹਾਨੂੰ ਸੋਚ ਲਿਆ ਹੋਵੇਗਾ। ਸੋ ਰਾਈਟ ਆਨਸਰ ਇਸ ਦਾ ਆਪਸ਼ਨ ਨੰਬਰ ਏ ਹੈ, ਫਸਟ ਅਨੁਸੂਚੀ ਦੇ ਮੁਤਾਬਿਕ, ਠੀਕ ਹੈ ਜੀ। ਸੋ ਆਰਟੀਕਲ ਇੱਕ ਸੌ ਅਠਵੰਜਾ ਦੇ ਅਨੁਸਾਰ ਜੋ ਰਾਜਪਾਲ ਹੈ, ਸੋ ਫਸਟ ਅਨੁਸੂਚੀ ਦੇ ਮੁਤਾਬਿਕ ਸੰਸਦ ਦੇ ਕਿਸੇ ਵੀ ਸਦਨ ਜਾਂ ਕਿਸੇ ਵੀ ਰਾਜ ਦੇ ਜਿਹੜੇ ਵਿਧਾਨ ਸਭਾ ਦੇ ਸਦਨ ਦਾ ਮੈਂਬਰ ਨਹੀਂ ਹੋਵੇਗਾ, ਠੀਕ ਹੈ। ਤੇ ਜੇਕਰ ਗੱਲ ਕਰੀਏ ਆਪਾਂ ਫੋਰਥ ਅਨੁਸੂਚੀ ਦੀ, ਚੌਥੀ ਅਨੁਸੂਚੀ ਹੈ ਜਿਹੜੀ, ਇਸ ਦੇ ਵਿੱਚ ਕੀ ਦੱਸਿਆ ਗਿਆ ਹੈ? ਜੋ ਆਪਣੇ ਰਾਜ ਸਭਾ ਦੀ ਸੀਟਾਂ ਦਾ ਵਰਣਨ ਹੈ ਉਹ ਚੌਥੀ ਅਨੁਸੂਚੀ ਦੇ ਵਿੱਚ ਹੀ ਮਿਲੇਗਾ ਤੁਹਾਨੂੰ। ਤੇ ਸੱਤਵੀਂ ਅਨੁਸੂਚੀ ਦੇ ਵਿੱਚ ਕੀ ਦੱਸਿਆ ਗਿਆ ਹੈ? ਇਸ ਦੇ ਵਿੱਚ ਜਿਹੜੇ ਆਪਣੇ ਕੇਂਦਰ ਤੇ ਰਾਜਾਂ ਦੇ ਵਿਚਕਾਰ ਜਿਹੜੇ ਸ਼ਕਤੀਆਂ ਦਾ ਬਟਵਾਰਾ ਕੀਤਾ ਹੋਇਆ ਹੈ ਉਹ ਆਪਣੀ ਸੱਤਵੀਂ ਅਨੁਸੂਚੀ ਦੇ ਵਿੱਚ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਤਿੰਨ ਪ੍ਰਕਾਰ ਦੀ ਸੂਚੀਆਂ ਨੇ, ਸੰਘ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ, ਠੀਕ ਹੈ। ਉਹ ਸੱਤਵੀਂ ਅਨੁਸੂਚੀ ਦੇ ਵਿੱਚ ਹੀ ਵਰਣਨ ਕੀਤਾ ਹੋਇਆ ਹੈ। ਤੇ ਜੇਕਰ ਗੱਲ ਕਰੀਏ ਆਪਾਂ ਥਰਡ ਅਨੁਸੂਚੀ ਦੀ, ਤਾਂ ਇਸ ਦੇ ਵਿੱਚ ਆਪਣੇ ਕੀ ਹੈ? ਸੋ ਜਿੰਨੇ ਵੀ ਰਾਸ਼ਟਰਪਤੀ ਆ ਗਏ, ਉਪ ਰਾਸ਼ਟਰਪਤੀ, ਮੰਤਰੀ, ਸੋ ਹਾਈ ਕੋਰਟ, ਸੁਪਰੀਮ ਕੋਰਟ ਦੇ ਜਿੰਨੇ ਵੀ ਜੱਜ ਵਗੈਰਾ ਨੇ, ਠੀਕ ਹੈ ਜੀ, ਸੋ ਉਹਨਾਂ ਨੂੰ ਜਿਹੜੀ ਸਹੁੰ ਚੁਕਾਈ ਜਾਂਦੀ ਹੈ ਉਹ ਤੀਸਰੀ ਦੇ ਵਿੱਚ ਆ ਜਾਂਦੇ ਨੇ। ਤੇ ਦੂਸਰੀ ਅਨੁਸੂਚੀ ਦੇ ਵਿੱਚ ਕੀ ਹੈ, ਇਹ ਤੁਸੀਂ ਕਮੈਂਟ ਬਾਕਸ ਕਮੈਂਟ ਕਰਕੇ ਦੱਸਿਓ ਸਾਨੂੰ, ਠੀਕ ਹੈ। ਸੈਕਿੰਡ ਅਨੁਸੂਚੀ ਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਕੁਐਸਚਨ ਬਣੇ ਨੇ ਇਸ ਦੇ ਨਾਲ ਰਿਲੇਟਡ, ਤਾਂ ਤੁਸੀਂ ਨੀਚੇ ਕਮੈਂਟ ਬਾਕਸ ਨੂੰ ਦੱਸਿਓ, ਠੀਕ ਹੈ ਜੀ। ਸੋ ਆਪਾਂ ਫਿਰ ਆਪਾਂ ਇਸ ਦਾ ਜਵਾਬ ਦੇਵਾਂਗੇ। ਸੋ ਆਪਣਾ ਫਲ ਸਮਝ ਕੇ ਹੋਏ ਇਸ ਦਾ ਜਵਾਬ ਜ਼ਰੂਰ ਦਿਓ ਜਿਸ ਨੂੰ ਵੀ ਪਤਾ ਹੋਊਗਾ। ਤਾਂ ਵਧਦੇ ਆਪਾਂ ਨੈਕਸਟ ਕੁਐਸਚਨ ਦੇ ਵੱਲ। ਨੈਕਸਟ ਕੁਐਸਚਨ ਆਪਣੇ ਕੋਲ ਦੇਖੋ, ਕੁਐਸਚਨ ਕੀ ਹੈ? ਸੋ ਜੋ ਕਿ ਉੱਨੀ ਸੌ ਨੌ ਦੇ ਮਾਰਲੇ ਮਿੰਟੋ ਸੁਧਾਰ ਹੋਏ ਸੀ, ਉਹਨਾਂ ਦੇ ਸੰਦਰਭ ਦੇ ਵਿੱਚ ਕੁਝ ਸਟੇਟਮੈਂਟ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਸੋ ਜਿਨ੍ਹਾਂ ਨੇ ਕਿ ਵਧੀਆ ਪੋਲਿਟੀ ਜਾਂ ਹਿਸਟਰੀ ਵਧੀਆ ਪੜ੍ਹੀ ਹੋਈ ਹੈ, ਤਾਂ ਉਹਨਾਂ ਨੂੰ ਤਾਂ ਵਧੀਆ ਜਾਣਕਾਰੀ ਹੋਵੇਗੀ ਇਸ ਬਾਰੇ, ਠੀਕ ਹੈ। ਕੋਈ ਕੁਐਸਚਨ ਮਗਰ ਜ਼ਿਆਦਾ ਔਖਾ ਨਹੀਂ ਹੈ, ਠੀਕ ਹੈ, ਆਸਾਨ ਹੀ ਹੈ। ਸੋ ਆਪਣੇ ਕਾਂਸਟੇਬਲ ਦੇ ਵਿੱਚ ਪੁੱਛਿਆ ਹੋਇਆ ਪ੍ਰੀਵੀਅਸ ਈਅਰ ਕੁਐਸਚਨ ਹੈ ਇਹ। ਤੇ ਤੁਸੀਂ ਪਹਿਲਾਂ ਇਹ ਦੇਖੋ, ਸੋ ਜਿਹੜੀਆਂ ਕਿ ਆਪਸ਼ਨ ਦਿੱਤੀਆਂ ਗਈਆਂ ਨੇ, ਫਿਰ ਤੁਸੀਂ ਆਨਸਰ ਸਹੀ ਰਾਈਟ ਆਨਸਰ ਦੇਣਾ ਇਸਦਾ।
ਤਾਂ ਵੀਡੀਓ ਨੂੰ ਪਾਜ਼ ਕਰਕੇ ਤੁਸੀਂ ਰਾਈਟ ਆਨਸਰ ਇਸ ਦਾ ਸੋਚ ਲਿਆ ਹੋਵੇਗਾ। ਤਾਂ ਵਨ ਬਾਈ ਵਨ ਕਰਕੇ ਆਪਾਂ ਸੋ ਆਪਸ਼ਨਸ ਪੜ੍ਹਦੇ ਹਾਂ। ਦੇਖੋ, ਜੋ ਕਿ ਫਸਟ ਆਪਸ਼ਨ ਦਿੱਤੀ ਆਪਣੇ ਕੋਲ, ਸੋ ਉੱਨੀ ਸੌ ਨੌ ਦਾ ਜਿਹੜਾ ਮਾਰਲੇ ਮਿੰਟੋ ਸੁਧਾਰ ਹੈ, ਸੋ ਇਹਨਾਂ ਨੂੰ ਇੰਡੀਅਨ ਕੌਂਸਲ ਐਕਟ ਉੱਨੀ ਸੌ ਨੌ ਵੀ ਕਿਹਾ ਜਾਂਦਾ ਹੈ, ਜੋ ਕਿ ਬਿਲਕੁਲ ਸਹੀ ਸਟੇਟਮੈਂਟ ਹੈ ਇਹ। ਇਸ ਤੋਂ ਇਲਾਵਾ ਸੈਕੰਡ ਸਟੇਟਮੈਂਟ ਹੈ ਜਿਹੜੀ, ਸੋ ਇਹਨਾਂ ਨੇ ਵਿਧਾਨ ਪ੍ਰੀਸ਼ਦਾਂ ਦੀ ਤਾਕਤ ਨੂੰ ਵਧਾਇਆ ਸੀ, ਬਿਲਕੁਲ ਇਹ ਵੀ ਸਹੀ ਹੈ ਬਿਲਕੁਲ। ਠੀਕ ਹੈ ਜੀ। ਲੈਜਿਸਲੇਟਿਵ ਜਿਹੜੇ ਕੌਂਸਲਸ ਨੇ, ਸੋ ਉਹਨਾਂ ਦੀ ਸਟਰੈਂਥ ਨੂੰ ਜਿਹੜਾ ਇਨਕਰੀਜ਼ ਕੀਤਾ ਸੀ ਇਹਨਾਂ ਨੇ। ਅਤੇ ਜਿਹੜਾ ਉੱਨੀ ਸੌ ਨੌ ਦਾ ਮਾਰਲੇ ਮਿੰਟੋ ਸੁਧਾਰ ਹੈ, ਸੋ ਉਹਨਾਂ ਨੂੰ ਮੁਸਲਮਾਨਾਂ ਨੂੰ ਵੱਖਰੇ ਵੋਟਰਾਂ ਦਾ ਜੋ ਅਧਿਕਾਰ ਦਿੱਤਾ ਗਿਆ ਸੀ ਇਸ ਦੇ ਵਿੱਚ, ਸੋ ਇਹ ਵੀ ਸਟੇਟਮੈਂਟ ਹੈ ਜਿਹੜੀ ਸਹੀ ਹੈ। ਤਾਂ ਇਹਨਾਂ ਦੇ ਵਿੱਚੋਂ ਦੇਖ ਲਓ, ਇਹਨੇ ਪੁੱਛਿਆ ਕਰੈਕਟ, ਤਾਂ ਤਿੰਨੇ ਕਰੈਕਟ ਹੋ ਗਈਆਂ। ਤਾਂ ਤਿੰਨਾਂ ਦੇਖ ਲਓ ਕਿਹੜੀ ਆਪਸ਼ਨ ਨੰਬਰ ਸੀ ਦੇ ਵਿੱਚ ਹੈ, ਸੋ ਏ, ਬੀ ਅਤੇ ਸੀ। ਠੀਕ ਹੈ ਜੀ। ਤਾਂ ਆਪਸ਼ਨ ਨੰਬਰ ਸੀ ਇਸ ਦੇ ਵਿੱਚ ਰਾਈਟ ਆਨਸਰ ਹੋ ਗਿਆ। ਤਾਂ ਆਪਸ਼ਨ ਤੁਸੀਂ ਆਰਾਮ ਦੇ ਨਾਲ ਪੜ੍ਹ ਲੈਣੇ ਨੇ, ਤਾਂ ਇਹ ਪੁੱਛਿਆ ਕੀ ਗਿਆ ਇਸ ਦੇ ਵਿੱਚੋਂ, ਇਹ ਜ਼ਰੂਰ ਪੜ੍ਹ ਲਿਆ ਕਰੋ ਐਂਡ 'ਤੇ। ਠੀਕ ਹੈ ਜੀ। ਕਈ ਵਾਰ ਆਪਣਾ ਸਾਰਾ ਕੁਐਸਚਨ ਪੜ੍ਹ ਕੇ ਐਂਡ 'ਤੇ ਗਲਤੀ ਕਰ ਦਿੰਦੇ ਹਾਂ, ਤਾਂ ਇਹ ਧਿਆਨ ਰੱਖਿਆ ਕਰੋ। ਠੀਕ ਹੈ। ਤਾਂ ਵਧਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਨੈਕਸਟ ਕੁਐਸਚਨ ਦੇਖੋ, ਕੁਐਸਚਨ ਇਹ ਵੀ ਆਸਾਨ ਹੀ ਹੈ। ਠੀਕ ਹੈ। ਅਤੇ ਇਹ ਵੈਸੇ ਤਾਂ ਐਮ ਸੀ ਕਿਊ ਦੇ ਵਿੱਚ ਬਣ ਸਕਦੇ ਨੇ, ਪਰ ਮੈਂ ਇਹ ਨਾਲ ਇਕੱਠੇ ਕਰਕੇ ਲਿਖਤੇ ਤਾਂ ਜੋ ਤੁਹਾਨੂੰ ਸਾਰਿਆਂ ਦੀ ਜਾਣਕਾਰੀ ਇਕੱਠੀ ਹੋ ਜੇ। ਤਾਂ ਇਹ ਦੇਖੋ ਪੁੱਛਿਆ ਕੀ ਗਿਆ, ਇੱਕ ਪਾਸੇ ਤਾਂ ਆਪਾਂ ਨੂੰ ਦਿੱਤਾ ਹੋਇਆ ਇਹਨਾਂ ਦੇ ਵਿੱਚੋਂ ਜੋ ਕਿ ਆਰਗੇਨਾਈਜੇਸ਼ਨ ਨੇ, ਠੀਕ ਹੈ, ਅਤੇ ਇਹ ਅੱਗੇ ਇਹਨਾਂ ਦੇ ਫਾਊਂਡਰ ਨੇ। ਸੋ ਇਹਨਾਂ ਨਾਲ ਆਪਣਾ ਸਹੀ ਮਿਲਾਨ ਕਰਨਾ ਇਹਨਾਂ ਦੇ ਵਿੱਚੋਂ, ਅਤੇ ਇਹ ਆਪਸ਼ਨ ਇਹ ਆਪਸ਼ਨ ਦਿੱਤੀਆਂ ਨੇ, ਇਹਨਾਂ ਦੇ ਵਿੱਚੋਂ ਕਿਹੜਾ ਰਾਈਟ ਹੋਊਗਾ। ਤਾਂ ਤੁਸੀਂ ਵੀ ਆਰਾਮ ਦੇ ਨਾਲ ਵੀਡੀਓ ਨੂੰ ਪਾਜ਼ ਕਰਕੇ ਸੋ ਇਹਦਾ ਆਨਸਰ ਦੇਣਾ ਹੈ। ਤਾਂ ਦੇਖੋ, ਆਪਾਂ ਹੁਣ ਦੇਖਦੇ ਹਾਂ ਇਹਨਾਂ ਨੂੰ ਸਾਰੀ, ਸੋ ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਰਾਈਟ ਹੋਊਗਾ। ਦੇਖੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਆਪਾਂ ਸੋ ਬ੍ਰਹਮੋ ਸਮਾਜ ਦੀ, ਤਾਂ ਬ੍ਰਹਮੋ ਸਮਾਜ ਜਿਹੜੇ ਫਾਊਂਡਰ ਸੀ ਇਹ ਕੌਣ ਸੀ? ਰਾਜਾ ਰਾਮ ਮੋਹਨ ਰਾਏ। ਤਾਂ ਪਹਿਲੇ ਦਾ ਕਿਸ ਨਾਲ ਮਿਲਾਨ ਹੋ ਜਾਊਗਾ? ਤੀਜੇ ਦੇ ਨਾਲ। ਠੀਕ ਹੈ ਜੀ। ਸੋ ਰਾਮਕ੍ਰਿਸ਼ਨ ਮਿਸ਼ਨ ਸੀ ਜਿਹੜੇ, ਸੋ ਇਹਨਾਂ ਦਾ ਇਹਨਾਂ ਦੇ ਫਾਊਂਡਰ ਕੌਣ ਸੀ? ਇਹ ਸੀ ਸਵਾਮੀ ਵਿਵੇਕਾਨੰਦ ਜੀ। ਸੋ ਇਹ ਦੇ ਨਾਲ ਆਪਸ਼ਨ ਟਿਕ ਹੋ ਜਾਊਗਾ। ਪ੍ਰਾਰਥਨਾ ਸਮਾਜ ਦੇ ਜਿਹੜੇ ਫਾਊਂਡਰ ਸੀ, ਸੋ ਇਹ ਕੌਣ ਸੀ? ਆਤਮਾ ਰਾਮ ਪਾਂਡੂਰੰਗ। ਤਾਂ ਇਹਨਾਂ ਦੂਜੇ ਨਾਲ ਟਿਕ ਹੋ ਜਾਊਗਾ। ਇਸ ਤਰ੍ਹਾਂ ਆਰੀਆ ਸਮਾਜ ਦੇ ਕੌਣ ਸੀ? ਉਹ ਸੀ ਸੋ ਦਇਆਨੰਦ ਸਰਸਵਤੀ ਜੀ। ਇਹ ਚੌਥੇ ਦੇ ਨਾਲ ਮਿਲੇਪ ਹੋ ਜਾਊਗਾ। ਠੀਕ ਹੈ ਜੀ। ਤਾਂ ਤੁਸੀਂ ਦੇਖ ਲਓ, ਸੋ ਪਹਿਲੇ ਦਾ ਤੀਜਾ, ਤਾਂ ਇਹ ਰੋਂਗ ਹੋ ਗਿਆ, ਇਸ ਦੇ ਵਿੱਚ ਵੀ ਨਹੀਂ ਹੈ, ਇਸ ਦੇ ਵਿੱਚ ਵੀ ਨਹੀਂ ਹੈ। ਠੀਕ ਹੈ ਜੀ। ਤਾਂ ਕਿਹੜਾ ਰਾਈਟ ਹੋ ਜਾਊਗਾ ਆਪਣਾ? ਸੋ ਆਪਸ਼ਨ ਨੰਬਰ ਡੀ ਰਾਈਟ ਹੋ ਜਾਊਗਾ। ਸੋ ਜੇ ਕਿ ਪਹਿਲੇ ਦਾ ਤੀਜਾ, ਦੂਜੇ ਦਾ ਪਹਿਲਾ ਅਤੇ ਤੀਜੇ ਦਾ ਦੂਜਾ ਅਤੇ ਡੀ ਦਾ ਫੋਰਥ, ਇਹੀ ਰਾਈਟ ਆਨਸਰ ਹੋ ਜਾਊਗਾ ਆਪਣਾ। ਠੀਕ ਹੈ ਜੀ। ਸੋ ਇਸ ਤਰ੍ਹਾਂ ਹੀ ਕੋਈ ਕੁਐਸਚਨ ਜ਼ਿਆਦਾ ਔਖਾ ਨਹੀਂ ਸੀ। ਜੇਕਰ ਇਹਨੂੰ ਐਮ ਸੀ ਕਿਊ ਦੇ ਵਿੱਚ ਪੁੱਛ ਲੈਣ ਤਾਂ ਤੁਸੀਂ ਹੁਣ ਚਾਰ ਹੀ ਨੋਟ ਕਰ ਲਿਓ ਆਪਣੀ ਨੋਟਬੁੱਕ ਦੇ ਉੱਪਰ। ਠੀਕ ਹੈ। ਬਾਕੀ ਐਂ ਪੁੱਛ ਲੈਣ ਤਾਂ ਵਧੀਆ ਲੈਵਲ ਦਾ ਕੁਐਸਚਨ ਜਿਹੜਾ ਬਣ ਜਾਂਦਾ ਐਗਜ਼ਾਮ ਦੇ ਵਿੱਚ, ਤਾਂ ਸਾਰੇ ਯਾਦ ਰੱਖਿਓ ਤੁਸੀਂ। ਨੈਕਸਟ ਕੁਐਸਚਨ ਦੇਖੋ, ਆਪਣੇ ਕੋਲ ਕੁਐਸਚਨ ਬਹੁਤ ਇੰਪੋਰਟੈਂਟ ਕੁਐਸਚਨ ਹੈ। ਸੋ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਕੁਐਸਚਨ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੌਰਾਨ ਪੰਜਾਬ ਦੇ ਰਾਜ ਦੇ ਵਿੱਚ ਪ੍ਰਸ਼ਾਸਨ ਬਾਰੇ ਹੇਠ ਲਿਖੇ ਕਥਨਾਂ 'ਤੇ ਕਿਹੜਾ ਸਹੀ ਹੈ ਇਹਨਾਂ ਦੇ ਵਿੱਚੋਂ? ਠੀਕ ਹੈ ਜੀ। ਤਾਂ ਆਪਾਂ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹਿਆ ਹੋਇਆ ਹੈ ਅਤੇ ਤੁਸੀਂ ਦੇਖਿਆ ਹੋਣਾ, ਸੋ ਆਪਣੇ ਪੰਜਾਬ ਦੇ ਐਗਜ਼ਾਮਾਂ ਦੇ ਵਿੱਚ ਖਾਸ ਟੋਪਿਕ ਬਣ ਗਿਆ ਇਸ ਦੇ ਵਿੱਚੋਂ, ਅਤੇ ਹੁਣ ਬਹੁਤ ਡੀਪਲੀ ਕੁਐਸਚਨ ਜਿਹੜੇ ਇਸ ਦੇ ਵਿੱਚ ਪੁੱਛੇ ਜਾ ਰਹੇ ਨੇ। ਠੀਕ ਹੈ ਜੀ। ਤਾਂ ਤੁਸੀਂ ਸਾਰਾ ਕਵਰ ਕਰਨਾ ਇਸ ਦੇ ਵਿੱਚ ਟੋਪਿਕ।
ਤਾਂ ਦੇਖੋ, ਆਪਾਂ ਫਸਟ ਆਪਸ਼ਨ ਪੜ੍ਹਦੇ ਹਾਂ ਸਭ ਤੋਂ ਪਹਿਲਾਂ ਤਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਪੰਜਾਬ ਰਾਜ ਦੇ ਵਿੱਚ ਮੁਗਲ ਸਾਮਰਾਜ ਦੇ ਕਈ ਸੂਬੇ ਸ਼ਾਮਲ ਸਨ, ਲਾਹੌਰ, ਮੁਲਤਾਨ, ਕਸ਼ਮੀਰ ਅਤੇ ਕਾਬੁਲ। ਠੀਕ ਹੈ ਜੀ, ਤਾਂ ਇਹ ਬਿਲਕੁਲ ਰਾਈਟ ਆਨਸਰ ਹੋ ਜਾਊਗਾ। ਸੋ ਇਹੀ ਚਾਰ ਸੀ ਜਿਹੜੇ ਸੂਬੇ ਇਹਦੇ ਵਿੱਚ ਸ਼ਾਮਲ ਸੀ, ਲਾਹੌਰ, ਮੁਲਤਾਨ, ਕਸ਼ਮੀਰ ਅਤੇ ਕਾਬੁਲ। ਇਸ ਤੋਂ ਇਲਾਵਾ ਸੈਕੰਡ ਆਪਸ਼ਨ ਦੇ ਵਿੱਚ ਹੈ, ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਰਾਜ ਵਿੱਚ ਸੰਤੁਲਿਤ ਧਰਮ ਨਿਰਪੱਖ ਨੀਤੀ ਬਣਾਉਣ ਦੇ ਲਈ ਸੋ ਫੌਜ ਇੱਕ ਖਾਸ ਫ ਅਤੇ ਹੋਰ ਜਿਹੜੇ ਫਰਾਂਸੀਸੀ ਨਿਯਮਿਤ ਫੌਜੀ ਟੁਕੜੀਆਂ ਦਾ ਗਠਨ ਕੀਤਾ ਹੋਇਆ ਸੀ। ਇਹ ਵੀ ਬਿਲਕੁਲ ਸਟੇਟਮੈਂਟ ਸਹੀ ਹੈ। ਠੀਕ ਹੈ ਜੀ, ਤਾਂ ਦੋਨੋਂ ਆਪਣੀ ਸਹੀ ਹੋ ਜਾਣਗੀਆਂ, ਤਾਂ ਇਹ ਆਪਸ਼ਨ ਆਪਣੀ ਬਿਲਕੁਲ ਰਾਈਟ ਆਨਸਰ ਹੋ ਜੂਗੀ। ਜੋ ਕਿ ਦੋਨੋਂ ਹੀ ਸਹੀ ਪੁੱਛਿਆ ਗਿਆ ਤੇ ਆਪਾਂ ਨੂੰ, ਤਾਂ ਆਪਸ਼ਨ ਨੰਬਰ ਏ ਦੇ ਵਿੱਚੋਂ ਰਾਈਟ ਆਨਸਰ ਹੋ ਜਾਊਗਾ। ਠੀਕ ਹੈ ਜੀ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸੋ ਧਰਮ ਨਿਰਪੱਖ ਨੀਤੀ ਬਣਾਉਣ ਵਾਸਤੇ ਸੋ ਫੌਜ ਆਮ, ਫੌਜ ਖਾਸ, ਸੋ ਹੋਰ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਫਰਾਂਸੀਸੀ ਅਫਸਰ ਸੀ ਸੋ ਆਪਣੀ ਫੌਜ ਦੇ ਵਿੱਚ ਉਹ ਤਾਇਨਾਤ ਕੀਤੇ ਹੋਏ ਸੀ ਉਹਨਾਂ ਨੂੰ ਸਿਖਲਾਈ ਦੇਣ ਵਾਸਤੇ। ਠੀਕ ਹੈ, ਇਸ ਤੋਂ ਇਲਾਵਾ ਸੋ ਆਪਣੇ ਜਿਹੜਾ ਰਾਜ ਭਾਗ ਸੀ, ਸੂਬੇ ਸੀ, ਉਸ ਦੇ ਵਿੱਚ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ, ਲਾਹੌਰ, ਮੁਲਤਾਨ, ਕਸ਼ਮੀਰ ਅਤੇ ਕਾਬੁਲ। ਠੀਕ ਹੈ, ਇਹ ਯਾਦ ਰੱਖਿਓ ਜਾਣਕਾਰੀ। ਨੈਕਸਟ ਕੁਐਸਚਨ ਦੇਖੋ। ਸੋ ਇਹ ਕੁਐਸਚਨ ਅਸੀਂ ਆਪਣਾ ਜਿਹੜਾ ਇਹ ਵੀ ਪੀ ਵਾਈ ਕੋਈ ਕੁਐਸਚਨ ਆਪਣਾ ਕਾਂਸਟੇਬਲ ਦੀ ਦੋ ਹਜ਼ਾਰ ਚੌਵੀ ਦੀ ਸ਼ਿਫਟ ਵਿੱਚ ਪੁੱਛਿਆ ਹੋਇਆ ਕੁਐਸਚਨ ਹੈ ਇਹ ਦੇਖੋ, ਅਤੇ ਇਸ ਦੇ ਨਾਲ ਆਪਾਂ ਹੋਰ ਸੰਬੰਧਿਤ ਜਾਣਕਾਰੀ ਦੇਖਾਂਗੇ। ਠੀਕ ਹੈ ਜੀ, ਤਾਂ ਕੁਐਸਚਨ ਪੜ੍ਹੋ। ਦੇਖੋ ਪਹਿਲਾਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਜਨਗਣਨਾ ਅਨੁਸਾਰ ਪੰਜਾਬ ਦੇ ਵਿੱਚ ਮਰਦਾਂ ਦੀ ਜਿਹੜੀ ਜਨਸੰਖਿਆ ਕਿੰਨੀ ਸੀ? ਤਾਂ ਇਸ ਦੇ ਵਿੱਚ ਸੋ ਮੇਲ ਦੀ ਜਿਹੜੀ ਪੋਪੂਲੇਸ਼ਨ ਹੈ ਦੋ ਹਜ਼ਾਰ ਗਿਆਰਾਂ ਦੇ ਮੁਤਾਬਕ ਉਹ ਪੁੱਛੀ ਗਈ ਹੈ। ਤਾਂ ਦੇਖੋ, ਬਿਲਕੁਲ ਆਪਸ਼ਨਾਂ ਵੀ ਬਿਲਕੁਲ ਸੇਮ ਸੇਮ ਐਵੇਂ ਸੀ। ਠੀਕ ਹੈ, ਤਾਂ ਸਿਰਫ ਤੇ ਸਿਰਫ ਮਰਦਾਂ ਦੀ ਪੁੱਛੀ ਗਈ ਹੈ ਪੰਜਾਬ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ, ਤਾਂ ਇਹ ਸੀ ਸੋ ਇੱਕ ਸੌ ਛਿਆਲੀ ਪੁਆਇੰਟ ਪੈਂਤੀ ਲੱਖ। ਠੀਕ ਹੈ, ਆਪਸ਼ਨ ਨੰਬਰ ਏ ਇਸ ਦੇ ਵਿੱਚ ਬਿਲਕੁਲ ਰਾਈਟ ਆਨਸਰ ਹੋ ਜਾਊਗਾ। ਅਤੇ ਹੁਣ ਤੁਸੀਂ ਦੇਖੋ, ਜੇਕਰ ਇਹ ਮਰਦਾਂ ਦਾ ਪੁੱਛ ਸਕਦੇ ਨੇ, ਠੀਕ ਹੈ ਜੀ, ਤਾਂ ਫੀਮੇਲ ਦਾ ਵੀ ਪੁੱਛਿਆ ਜਾ ਸਕਦਾ ਕਦੇ ਨਾ ਕਦੇ ਸੋ ਆਪਣੇ ਦੋ ਹਜ਼ਾਰ ਪੱਚੀ ਦੇ ਐਗਜ਼ਾਮ ਦੇ ਵਿੱਚ। ਠੀਕ ਹੈ ਜੀ, ਤਾਂ ਤੁਸੀਂ ਦੇਖੋ ਜੋ ਟੀ ਸੀ ਐਸ ਹੈ ਸੋ ਇਸ ਤਰ੍ਹਾਂ ਦੀ ਕੁਐਸਚਨ ਹੀ ਪੁੱਛਦੀ ਹੈ ਬਹੁਤ ਡੂੰਘਾਈ ਦੇ ਵਿੱਚ ਜਾ ਕੇ। ਤਾਂ ਜਨਗਣਨਾ ਦੇ ਵਿੱਚ ਬਹੁਤ ਸਾਰੇ ਕੁਐਸਚਨ ਬਣੇ ਸੀ, ਆਪਾਂ ਤੁਹਾਨੂੰ ਸਾਰੇ ਹੌਲੀ ਹੌਲੀ ਕਵਰ ਕਰਾ ਦਾਂਗੇ। ਤਾਂ ਦੇਖੋ, ਜੇਕਰ ਗੱਲ ਕਰੀਏ ਆਪਾਂ ਟੋਟਲ ਪੋਪੂਲੇਸ਼ਨ ਦੀ ਆਪਣੀ ਦੋ ਹਜ਼ਾਰ ਗਿਆਰਾਂ ਮੁਤਾਬਕ, ਤਾਂ ਉਹ ਸੀ ਦੋ ਕਰੋੜ ਸਤੱਤਰ ਲੱਖ ਤਰਤਾਲੀ ਹਜ਼ਾਰ ਤਿੰਨ ਸੌ ਅਠੱਤੀ। ਠੀਕ ਹੈ ਜੀ, ਬਸ ਦੋ ਕਰੋੜ ਸਤੱਤਰ ਲੱਖ ਯਾਦ ਜ਼ਿਆਦਾਤਰ ਯਾਦ ਰੱਖਦੇ ਨੇ, ਤਾਂ ਇੰਨਾ ਕੁ ਯਾਦ ਰੱਖਿਓ। ਮੇਲ ਪੋਪੂਲੇਸ਼ਨ ਹੈ ਜੋ ਕਿ ਤੁਹਾਨੂੰ ਮੈਂ ਉੱਪਰ ਦੱਸਿਆ, ਦੇਖੋ ਇੱਕ ਸੌ ਛਿਆਲੀ ਪੁਆਇੰਟ ਉਨਤਾਲੀ ਲੱਖ ਸੀ ਵੈਸੇ ਐਗਜੈਕਟ ਐਗਜੈਕਟ ਜੇਕਰ ਗੱਲ ਕਰੀਏ ਆਪਾਂ। ਇਸ ਤੋਂ ਇਲਾਵਾ ਫੀਮੇਲ ਦੀ ਤੁਸੀਂ ਨੋਟ ਰੱਖਿਓ, ਜੋ ਕਿ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਇੱਕ ਸੌ ਇਕੱਤੀ ਪੁਆਇੰਟ ਜ਼ੀਰੋ ਤਿੰਨ ਲੱਖ। ਸੈਕਸ ਰੇਸ਼ੀਓ ਕਿੰਨਾ ਹੈ ਜੀ, ਜੋ ਕਿ ਇੱਕ ਹਜ਼ਾਰ ਮੇਲ ਦੇ ਉੱਪਰ ਹੈ, ਸੋ ਅੱਠ ਸੌ ਪਚਾਨਵੇਂ ਫੀਮੇਲਸ। ਲਿਟਰੇਸੀ ਰੇਟ ਦੀ ਗੱਲ ਕਰੀਏ ਜੇਕਰ ਆਪਾਂ, ਸੋ ਇਹ ਹੈ ਜੀ ਪਝੱਤਰ ਪੁਆਇੰਟ ਚੁਰਾਸੀ ਪਰਸੈਂਟ। ਬਿਲਕੁਲ ਐਗਜੈਕਟ ਤੁਸੀਂ ਐਵੇਂ ਯਾਦ ਰੱਖਿਓ, ਕਿਉਂਕਿ ਆਪਸ਼ਨਾਂ ਦੇ ਵਿੱਚ ਪਝੱਤਰ ਪੁਆਇੰਟ ਤਰਾਸੀ ਵੀ ਆ ਸਕਦਾ ਹੈ, ਬਿਆਸੀ ਆ ਜੇ, ਅੱਸੀ ਆ ਜੇ, ਇਸ ਤਰ੍ਹਾਂ ਹੁੰਦੀਆਂ ਨੇ। ਤਾਂ ਪਝੱਤਰ ਪੁਆਇੰਟ ਚੁਰਾਸੀ ਬਿਲਕੁਲ ਐਗਜੈਕਟ ਤੁਸੀਂ ਇੰਨੇ ਯਾਦ ਰੱਖਣਾ। ਮੇਲ ਲਿਟਰੇਸੀ ਰੇਟ ਜੇਕਰ ਦੇਖੀਏ ਸੋ ਬੰਦਿਆਂ ਦਾ, ਉਹ ਹੈ ਅੱਸੀ ਪੁਆਇੰਟ ਚੁਤਾਲੀ ਪਰਸੈਂਟ ਅਤੇ ਫੀਮੇਲ ਦਾ ਜਿਹੜਾ ਲਿਟਰੇਸੀ ਰੇਟ ਹੈ ਉਹ ਸੱਤਰ ਪੁਆਇੰਟ ਤਿਹੱਤਰ ਪਰਸੈਂਟ। ਠੀਕ ਹੈ ਜੀ, ਸੋ ਇਹ ਜਿੰਨੀ ਵੀ ਜਾਣਕਾਰੀ ਲਿਖੀ ਹੈ ਇਹ ਸਾਰੇ ਆਪਣੀ ਕੁਐਸਚਨ ਨੇ ਜਿਹੜੇ ਇਹ ਪੀ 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 ਵਾਈ ਕਿਊ ਕੁਐਸਚਨ ਨੇ ਅਤੇ ਸਾਰੇ ਹੀ ਸੋ ਕਾਂਸਟੇਬਲ ਦੀ ਸ਼ਿਫਟਾਂ ਦੇ ਵਿੱਚ ਪੁੱਛੇ ਹੋਏ ਕੁਐਸਚਨ ਨੇ, ਇਹ ਤੁਸੀਂ ਸਾਰੇ ਹੀ ਨੋਟ ਰੱਖਿਓ। ਠੀਕ ਹੈ ਜੀ, ਅਤੇ ਇਸ ਤਰ੍ਹਾਂ ਜੇਕਰ ਪੁੱਛ ਲੈਣਾ ਸੋ ਬਾਲ ਲਿੰਗ ਅਨੁਪਾਤ ਕਿੰਨਾ ਪੰਜਾਬ ਦੇ ਵਿੱਚ, ਉਹ ਅੱਠ ਸੌ ਛਿਆਲੀ ਹੈ, ਕਈ ਵਾਰ ਉਹ ਵੀ ਪੁੱਛ ਸਕਦੇ ਨੇ। ਠੀਕ ਹੈ ਜੀ, ਬਾਲ ਲਿੰਗ ਅਨੁਪਾਤ ਕਿੰਨਾ ਹੈ, ਉਹ ਅੱਠ ਸੌ ਛਿਆਲੀ ਹੈ।
ਤਾਂ ਦੇਖਦੇ ਹਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ ਆਪਣੇ ਕੋਲ, ਪੰਚਾਇਤ ਜੋ ਅਨੁਸੂਚਿਤ ਖੇਤਰਾਂ ਦੇ ਵਿੱਚ ਵਿਸਥਾਰ ਕੀਤਾ ਗਿਆ ਸੀ, ਐਕਟ ਆਇਆ ਸੀ ਆਪਣਾ ਪੈਸਾ, ਠੀਕ ਹੈ ਜੀ, ਪੰਚਾਇਤ ਐਕਸਟੈਂਸ਼ਨ ਸ਼ਡਿਊਲਸ ਏਰੀਆ, ਇਹ ਕਿੰਨੇ ਈਅਰ ਦੇ ਵਿੱਚ ਲਾਗੂ ਕੀਤਾ ਗਿਆ ਸੀ, ਕਿਹੜੇ ਸਾਲ ਦੇ ਵਿੱਚ ਇਹ ਲਾਗੂ ਕੀਤਾ ਗਿਆ ਸੀ? ਇਹ ਪੋਲਿਟੀ ਦੇ ਇਹੋ ਜਿਹੇ ਕੁਐਸਚਨ ਨੇ ਜਿਹੜੇ ਕਿ ਆਪਣੇ ਸਬ ਇੰਸਪੈਕਟਰ ਲੈਵਲ ਤੱਕ ਦੇ ਅਜਿਹੇ ਅਜਿਹੇ ਕੁਐਸਚਨ ਨੇ ਜਿਹੜੇ ਪੁੱਛੇ ਗਏ ਨੇ ਇਹ, ਤਾਂ ਇਹਨਾਂ ਨੂੰ ਯਾਦ ਰੱਖਿਓ। ਇਹ ਸਿਰਫ ਤੇ ਸਿਰਫ ਆਪਣਾ ਕਾਂਸਟੇਬਲ ਦੇ ਸ਼ਿਫਟ ਦੇ ਵਿੱਚ ਪੁੱਛਿਆ ਕੁਐਸਚਨ ਹੈ। ਤਾਂ ਅਨੁਸੂਚਿਤ ਖੇਤਰਾਂ ਦੇ ਵਿੱਚ ਜਿਹੜਾ ਵਿਸਥਾਰ ਐਕਟ ਸੀ ਆਪਣਾ, ਸੋ ਪੈਸਾ ਐਕਟ ਸੀ ਜਿਹੜਾ ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਲਾਗੂ ਕੀਤਾ ਗਿਆ ਸੀ। ਆਪਸ਼ਨ ਨੰਬਰ ਡੀ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਊਗਾ ਤੁਹਾਡਾ, ਠੀਕ ਹੈ। ਆਓ ਇਸ ਦੇ ਨਾਲ ਸੰਬੰਧਿਤ ਜਾਣਕਾਰੀ ਦੇਖੀਏ ਆਪਾਂ। ਭਾਰਤੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਦੁਆਰਾ ਪਛਾਣੇ ਗਏ ਅਨੁਸੂਚਿਤ ਖੇਤਰਾਂ ਤੱਕ ਸੰਵਿਧਾਨ ਦੇ ਭਾਗ ਨੌਵੇਂ ਦੇ ਪ੍ਰਬੰਧਾਂ ਨੂੰ ਵਧਾਉਣ ਦੇ ਲਈ ਇਹ ਕੀਤਾ ਗਿਆ ਸੀ। ਦੇਖੋ ਦੇਖੋ ਜੋ ਪੈਸਾ ਐਕਟ ਹੈ, ਇਸ ਦੀ ਫੁੱਲ ਫਾਰਮ ਹੈ Panchayat Extensions to Schedule Areas, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀ ਕਿ ਇੰਪੋਰਟੈਂਟ ਜਾਣਕਾਰੀ ਹੈ, ਇਹ ਕਾਨੂੰਨ ਚੌਵੀ ਦਸੰਬਰ ਉੱਨੀ ਸੌ ਛਿਆਨਵੇਂ, ਠੀਕ ਹੈ ਜੀ, ਸੋ ਕਿਸ ਦੀ ਕਮੇਟੀ ਦੀ ਸਿਫਾਰਿਸ਼ 'ਤੇ ਲਾਗੂ ਹੋਇਆ ਸੀ? ਸੋ ਦਲੀਪ ਸਿੰਘ ਭੂਰੀਆ ਕਮੇਟੀ। ਇਹ ਜ਼ਰੂਰ ਯਾਦ ਰੱਖਿਓ, ਆਉਣ ਵਾਲੇ ਪੇਪਰਾਂ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਨੋਟ ਰੱਖ ਲਿਓ, ਆਪਣੀ ਨੋਟਬੁੱਕ ਦੇ ਉੱਪਰ ਨੋਟ ਵੀ ਕਰ ਲਓ ਚਾਹੀਦੀ। ਸੋ ਦਲੀਪ ਸਿੰਘ ਭੂਰੀਆ ਕਮੇਟੀ ਦੀ ਸਿਫਾਰਸ਼ਾਂ 'ਤੇ ਇਹ ਲਾਗੂ ਕੀਤਾ ਗਿਆ ਸੀ ਪੈਸਾ ਐਕਟ ਜਿਹੜਾ ਉੱਨੀ ਸੌ ਛਿਆਨਵੇਂ ਦੇ ਵਿੱਚ। ਅਤੇ ਪਹਿਲਾਂ ਅਨੁਸੂਚਿਤ ਖੇਤਰ ਪੰਚਾਇਤੀ ਰਾਜ ਐਕਟ ਤਿਹੱਤਰਵੀਂ ਸੰਵਿਧਾਨਿਕ ਸੋਧ ਜਿਹੜੇ ਇਸ ਦੇ ਅਧੀਨ ਨਹੀਂ ਆਉਂਦੇ ਸਨ, ਜੋ ਕਿ ਹੁਣ ਇਹ ਸੋ ਜੋ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਲਾਗੂ ਕੀਤਾ ਗਿਆ ਸੀ ਪੈਸਾ ਐਕਟ, ਠੀਕ ਹੈ। ਇਹ ਜ਼ਰੂਰ ਯਾਦ ਰੱਖਿਓ, ਜੋ ਕਿ ਕਿਸ ਦੀ ਸਿਫਾਰਸ਼ 'ਤੇ ਲਾਗੂ ਕੀਤਾ ਗਿਆ ਸੀ ਇਹ? ਦਲੀਪ ਸਿੰਘ ਭੂਰੀਆ ਕਮੇਟੀ ਦੇ। ਨੈਕਸਟ ਕੁਐਸਚਨ ਦੇਖੋ, ਹੇਠਾਂ ਦਿੱਤੇ ਖਣਿਜਾਂ ਦੇ ਵਿੱਚੋਂ ਕਿਹੜਾ ਦੰਦਾਂ ਦੇ ਸੋ ਝਾੜ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਦੰਦਾਂ ਦੇ ਖਰਾਬ ਹੋਣ ਨੂੰ ਰੋਕਦਾ ਹੈ? ਜੋ ਦੰਦਾਂ ਦਾ ਇਨੇਮਲ ਹੁੰਦਾ, ਆਪਣੇ ਦੰਦਾਂ ਦੇ ਉੱਪਰ ਜਿਹੜੀ ਪਰਤ ਜੰਮੀ ਹੁੰਦੀ ਹੈ, ਠੀਕ ਹੈ ਜੀ, ਉਸ ਦੀ ਗੱਲ ਕੀਤੀ ਗਈ ਹੈ। ਸੋ ਉਸ ਵਾਸਤੇ ਦੰਦਾਂ ਦੇ ਖਰਾਬ ਹੋਣ ਤੋਂ ਕੌਣ ਰੋਕਦਾ ਹੈ ਆਪਣੇ ਇਹਨਾਂ ਦੇ ਵਿੱਚੋਂ? ਤਾਂ ਬਿਲਕੁਲ ਆਸਾਨ ਜਿਹਾ ਕੁਐਸਚਨ ਹੈ, ਸਾਇੰਸ ਦਾ ਕੁਐਸਚਨ ਹੈ ਇਹ, ਇਹ ਤੁਹਾਨੂੰ ਪਤਾ ਹੀ ਹੋਏਗਾ। ਸੋ ਇਹ ਹੈ ਫਲੋਰਾਈਡ, ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਊਗਾ ਜੀ, ਫਲੋਰਾਈਡ, ਜੋ ਕਿ ਆਪਣੇ ਦੰਦਾਂ ਦੇ ਇਨੇਮਲ ਦੇ ਮਜ਼ਬੂਤ ਹੋਣ ਦੇ ਵਿੱਚ ਸਹਾਈ ਹੁੰਦਾ ਹੈ ਅਤੇ ਆਪਣਾ ਜਿਹੜੇ ਖਰਾਬ ਹੋਣ 'ਤੇ ਜਿਹੜੇ ਦੰਦ ਹੁੰਦੇ ਨੇ ਉਹਨਾਂ ਨੂੰ ਵੀ ਬਚਾਉਂਦਾ ਹੈ, ਠੀਕ ਹੈ, ਫਲੋਰਾਈਡ। ਸੋ ਦੰਦਾਂ ਵਾਸਤੇ, ਇਸ ਤੋਂ ਇਲਾਵਾ ਆਪਣੇ ਹੱਡੀਆਂ ਵਾਸਤੇ ਕੈਲਸ਼ੀਅਮ ਜ਼ਰੂਰੀ ਹੁੰਦਾ ਹੈ, ਠੀਕ ਹੈ। ਇਸ ਤਰ੍ਹਾਂ ਦੇ ਹੋਰ ਜਿਹੜੇ ਕੁਐਸਚਨ ਨੇ ਜਿਹੜੇ ਉਹ ਵੀ ਇਸ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਨੇ। ਨੈਕਸਟ ਕੁਐਸਚਨ ਦੇਖੋ, Central Institute of Plastics Engineering and Technology Punjab ਦੇ ਕਿਸ ਸ਼ਹਿਰ ਦੇ ਵਿੱਚ ਸਥਿਤ ਹੈ? ਤਾਂ ਇਹ ਆਪਸ਼ਨ ਦਿੱਤੀਆਂ ਨੇ ਆਪਣੇ ਕੋਲੋਂ, Central Institute of Plastics Engineering and Technology ਜੋ ਪੰਜਾਬ ਹੈ ਉਹ ਕਿਸ ਸ਼ਹਿਰ ਦੇ ਵਿੱਚ ਸਥਿਤ ਹੈ, ਕਿਹੜੇ ਆਪਣੇ ਡਿਸਟ੍ਰਿਕਟ ਦੇ ਵਿੱਚ ਆਉਂਦਾ ਜੀ? ਇਹ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ। ਆਪਸ਼ਨ ਨੰਬਰ ਏ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਊਗਾ ਤੁਹਾਡਾ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਹੈ ਜੀ ਇਹ।
ਤੇ ਇਸ ਤੋਂ ਇਲਾਵਾ ਦੇਖੋ, ਇਹ ਆਪਣੇ ਸ਼ਿਫਟਾਂ ਦੇ ਵਿੱਚ ਕੁਐਸਚਨ ਪੁੱਛਿਆ ਗਿਆ, ਤਾਂ ਇਸ ਦਾ ਮਤਲਬ ਇਹ ਹੈ, ਇਹ ਐਵੇਂ ਨਹੀਂ ਹੋਇਆ ਵੀ ਦੁਬਾਰਾ ਹੀ ਪੁੱਛ ਲਿਆ ਜਾਵੇ, ਬਹੁਤ ਘੱਟ ਚਾਂਸ ਨੇ ਹੁਣ। ਤਾਂ ਜਿੰਨੇ ਵੀ ਆਪਣੇ ਇਸ ਤਰ੍ਹਾਂ ਦੇ ਜਿਹੜੇ ਫੇਮਸ ਆਪਣੇ ਜਿਹੜੇ ਜੋ ਆਪਣੇ ਇੰਸਟੀਟਿਊਟ ਨੇ, ਠੀਕ ਹੈ ਜੀ, ਜਿਹੜੇ ਕਿ ਪੁਰਾਣੇ ਪੇਪਰਾਂ ਦੇ ਵਿੱਚ ਹੋਰ ਵੀ ਪੁੱਛੇ ਹੋਏ ਨੇ ਤੁਹਾਨੂੰ, ਬਾਕੀ ਤਾਂ ਮੈਂ ਕਰਾਏ ਦਊਂਗਾ ਸ਼ਿਫਟਾਂ ਆਪਣੇ ਜਿਹੜੇ ਪੇਪਰ ਹੋਏ ਰਹੇ ਨੇ, ਦੇਖੋ ਮੌਕ ਟੈਸਟ। ਇਸ ਤੋਂ ਇਲਾਵਾ ਤੁਸੀਂ ਵੀ ਆਪਣੇ ਹੋਰ ਕਿਤਾਬਾਂ ਦੇ ਵਿੱਚੋਂ ਲੱਭ ਕੇ ਇਸ ਤਰ੍ਹਾਂ ਯਾਦ ਰੱਖਿਓ, ਠੀਕ ਹੈ ਜੀ। ਇਸ ਤਰ੍ਹਾਂ ਦੇ ਕੋਈ ਨਾ ਕੋਈ ਕੁਐਸਚਨ ਆਪਣੇ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ, ਠੀਕ ਹੈ, ਤਾਂ ਯਾਦ ਰੱਖਿਓ ਅਜਿਹੇ ਸੈਂਟਰਾਂ ਨੂੰ। ਨੈਕਸਟ ਕੁਐਸਚਨ ਆਪਣੇ ਕੋਲ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਪੰਜਾਬ ਦਾ ਕਿਹੜਾ ਜ਼ਿਲ੍ਹਾ ਜਿਹੜਾ ਹਰਿਆਣੇ ਦੇ ਨਾਲ ਆਪਣੀ ਸਰਹੱਦ ਦਾ ਜਿਹੜਾ ਸਾਂਝੀ ਨਹੀਂ ਕਰਦਾ? ਤਾਂ ਦੇਖੋ, ਹਰਿਆਣੇ ਦੇ ਨਾਲ ਜਿਹੜਾ ਆਪਣੀ ਸਰਹੱਦ ਜਿਹੜਾ ਸਾਂਝੀ ਨਹੀਂ ਕਰਦਾ, ਤਾਂ ਇਹਨਾਂ ਦੇ ਵਿੱਚੋਂ ਉਹ ਕਿਹੜਾ ਜ਼ਿਲ੍ਹਾ ਹੈ? ਤਾਂ ਤੁਹਾਨੂੰ ਰਾਈਟ ਆਨਸਰ ਸੋਚ ਲਿਆ ਹੋਵੇਗਾ। ਸੋ ਰਾਈਟ ਆਨਸਰ ਇਸ ਦਾ ਆਪਸ਼ਨ ਨੰਬਰ ਬੀ, ਮਲੇਰਕੋਟਲਾ, ਠੀਕ ਹੈ ਜੀ। ਤੇ ਮਲੇਰਕੋਟਲਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਵੱਖ ਹੋਇਆ ਹੈ, ਜਿਵੇਂ ਕਿ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕੁਐਸਚਨ ਕਰਾਇਆ ਸੀ, ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦੱਸੀ ਤੁਹਾਨੂੰ ਮੈਂ ਇਸ ਦੇ ਵਿੱਚ, ਠੀਕ ਹੈ। ਤੇ ਤੁਸੀਂ ਦੇਖ ਲਓ, ਹੁਣ ਇਹ ਕੁਐਸਚਨ ਪੁੱਛਿਆ ਗਿਆ ਹੈ ਸੋ ਆਪਣੀ ਦੋ ਹਜ਼ਾਰ ਚੌਵੀ ਸ਼ਿਫਟ ਦੇ ਵਿੱਚ, ਠੀਕ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਿਆਣੇ ਦੇ ਨਾਲ ਸੋ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਨੇ? ਤਾਂ ਇਹ ਲੱਗਦੇ ਨੇ ਜੀ ਛੇ ਜ਼ਿਲ੍ਹੇ, ਛੇ ਡਿਸਟ੍ਰਿਕਟ ਲੱਗਦੇ ਨੇ ਇਸ ਦੇ ਨਾਲ ਹਰਿਆਣੇ ਦੇ ਨਾਲ। ਕਿਹੜੇ ਕਿਹੜੇ ਲੱਗਦੇ ਨੇ? ਸੋ ਐਸ ਐਸ ਨਗਰ ਮੋਹਾਲੀ ਲੱਗਦਾ ਇੱਕ ਤਾਂ, ਤੁਸੀਂ ਨੋਟ ਕਰਦੇ ਚੱਲਿਓ। ਇਸ ਤੋਂ ਇਲਾਵਾ ਪਟਿਆਲਾ ਲੱਗਦਾ ਹੈ, ਸੰਗਰੂਰ ਲੱਗਦਾ ਹੈ, ਮਾਨਸਾ ਲੱਗਦਾ ਹੈ, ਬਠਿੰਡਾ ਲੱਗਦਾ ਹੈ ਅਤੇ ਮੁਕਤਸਰ, ਠੀਕ ਹੈ ਜੀ। ਸੋ ਕਿਹੜੇ ਕਿਹੜੇ ਹੋ ਗਏ? ਸੋ ਐਸ ਐਸ ਨਗਰ ਮੋਹਾਲੀ ਹੋ ਗਿਆ ਆਪਣਾ, ਸੋ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ ਅਤੇ ਬਠਿੰਡਾ ਅਤੇ ਮੁਕਤਸਰ, ਠੀਕ ਹੈ। ਸੋ ਇਹ ਛੇ ਜ਼ਿਲ੍ਹੇ ਨੇ ਜਿਹੜੇ ਆਪਣੇ ਹਰਿਆਣੇ ਦੇ ਨਾਲ ਟੱਚ ਕਰਦੇ ਨੇ। ਇਸ ਤੋਂ ਇਲਾਵਾ ਜੇਕਰ ਰਾਜਸਥਾਨ ਦੇ ਨਾਲ ਪੁੱਛ ਲੈਣ, ਕਿਉਂਕਿ ਘੁਮਾ ਕੇ ਹੋਰ ਵੀ ਕੁਐਸਚਨ ਪੁੱਛ ਸਕਦੇ ਨੇ, ਤਾਂ ਰਾਜਸਥਾਨ ਦੇ ਨਾਲ ਲੱਗਦੇ ਨੇ ਆਪਣੇ ਜੀ ਸੋ ਦੋ ਜ਼ਿਲ੍ਹੇ। ਦੋ ਜ਼ਿਲ੍ਹੇ ਲੱਗਦੇ ਕਿਹੜੇ ਕਿਹੜੇ ਨੇ? ਇੱਕ ਤਾਂ ਮੁਕਤਸਰ ਲੱਗਦਾ ਹੈ ਅਤੇ ਇੱਕ ਲੱਗਦਾ ਹੈ ਜੀ ਫਾਜ਼ਿਲਕਾ, ਠੀਕ ਹੈ। ਸੋ ਇਹ ਦੋ ਜ਼ਿਲ੍ਹੇ ਨੇ ਜਿਹੜੇ ਰਾਜਸਥਾਨ ਨੂੰ ਲੱਗਦੇ ਨੇ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਨੂੰ ਕਿੰਨੇ ਜ਼ਿਲ੍ਹੇ ਲੱਗਦੇ ਨੇ? ਹਿਮਾਚਲ ਪ੍ਰਦੇਸ਼ ਨੂੰ ਆਪਣੇ ਲੱਗਦੇ ਨੇ ਜੀ ਸੋ ਪੰਜ ਜ਼ਿਲ੍ਹੇ, ਠੀਕ ਹੈ। ਇਹ ਮੈਂ ਤੁਹਾਨੂੰ ਦੱਸ ਦੇਣਾ, ਨੋਟ ਕਰ ਲਓ ਤੁਸੀਂ। ਹਿਮਾਚਲ ਪ੍ਰਦੇਸ਼ ਨਾਲ ਲੱਗਦੇ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਅਤੇ ਐਸ ਐਸ ਨਗਰ, ਠੀਕ ਹੈ ਜੀ। ਇਹ ਪੰਜ ਜ਼ਿਲ੍ਹੇ ਨੇ ਜਿਹੜੇ ਹਿਮਾਚਲ ਪ੍ਰਦੇਸ਼ ਨੂੰ ਲੱਗਦੇ ਨੇ। ਦੁਬਾਰੇ ਬੋਲ ਦੇਣਾ, ਨੋਟ ਕਰ ਲਓ ਚਾਹੇ ਜੀ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਅਤੇ ਐਸ ਐਸ ਨਗਰ, ਠੀਕ ਹੈ। ਇਹ ਨੋਟ ਰੱਖਿਓ, ਇਹਨਾਂ ਦੇ ਵਿੱਚੋਂ ਕਿਤੇ ਵੀ ਕੁਐਸਚਨ ਜਿਹੜਾ ਪੁੱਛਿਆ ਜਾ ਸਕਦਾ, ਠੀਕ ਹੈ, ਐਗਜ਼ਾਮ ਦੇ ਵਿੱਚ। ਤਾਂ ਦੇਖਦੇ ਹਾਂ ਆਪਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ ਆਪਣੇ ਕੋਲ ਦੇਖੋ, ਭਾਰਤ ਸਰਕਾਰ ਨੇ ਕਿਸ ਸਾਲ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿਖੇ ਰਾਸ਼ਟਰੀ ਮਹੱਤਵ ਵਾਲੀ ਇੱਕ ਜਿਹੜੀ ਯਾਦਗਾਰ ਹੈ ਉਹ ਸਥਾਪਿਤ ਕੀਤੀ ਸੀ? ਤਾਂ ਇਹ ਕੁਐਸਚਨ ਦੇ ਵਿੱਚ ਜਦੋਂ ਪੀ ਵੀ ਪੀ ਵਾਈ ਕੁਐਸਚਨ ਹੈ ਇਹ, ਅਤੇ ਦੋ ਹਜ਼ਾਰ ਚੌਵੀ ਸ਼ਿਫਟ ਵਿੱਚ ਪੁੱਛਿਆ ਹੋਇਆ ਕੁਐਸਚਨ ਸੀ, ਤਾਂ ਬਹੁਤ ਸਾਰੇ ਬੱਚਿਆਂ ਦਾ ਇਹ ਕੁਐਸਚਨ ਸੀ ਜਿਹੜਾ ਗਲਤ ਸੀ ਅਤੇ ਉਹਨਾਂ ਨੇ ਆਨਸਰ ਕੀ ਲਾਇਆ ਸੀ? ਬੇਸ਼ੱਕ ਤੁਸੀਂ ਵੀ ਆਨਸਰ ਚਾਹੇ ਤਾਂ ਉੱਨੀ ਸੌ ਇਕਾਹਠ ਸੋਚਿਆ ਹੋਵੇਗਾ, ਤਾਂ ਇਹ ਆਪਸ਼ਨ ਜਿਹੜੀ ਬਿਲਕੁਲ ਗਲਤ ਹੋ ਜਾਏਗੀ। ਬਹੁਤ ਸਾਰੇ ਬੱਚਿਆਂ ਨੇ ਇਸ ਦੇ ਵਿੱਚ ਗਲਤ ਆਨਸਰ ਕੀਤਾ ਸੀ। ਤਾਂ ਮੈਂ ਤੁਹਾਨੂੰ ਦੱਸੂੰਗਾ ਇਹਦਾ ਚਾਂਸ ਕੀ ਸੀ, ਕਿਉਂਕਿ ਇਹਨਾਂ ਨੇ ਪੁੱਛਿਆ ਹੈ ਸੋ ਜਿਹੜਾ ਜਲਿਆਂਵਾਲਾ ਬਾਗ ਹੈ, ਠੀਕ ਹੈ, ਉਸ ਨੂੰ ਮੈਮੋਰੀਅਲ ਤੌਰ 'ਤੇ ਜੋ ਨੈਸ਼ਨਲ ਇੰਪੋਰਟੈਂਸ ਦੇ ਤੌਰ 'ਤੇ ਜਿਹੜਾ ਘੋਸ਼ਿਤ ਕੀਤਾ ਗਿਆ ਸੀ ਰਾਸ਼ਟਰੀ ਮਹੱਤਤਾ ਵਾਲਾ, ਉਹ ਉੱਨੀ ਸੌ ਇਕਵੰਜਾ ਦੇ ਵਿੱਚ ਘੋਸ਼ਿਤ ਕੀਤਾ ਗਿਆ ਸੀ, ਠੀਕ ਹੈ ਜੀ। ਸੋ ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋਊਗੀ, ਨਾ ਕਿ ਉੱਨੀ ਸੌ ਇਕਾਹਠ, ਠੀਕ ਹੈ। ਅੱਗੇ ਯਾਦ ਰੱਖਿਓ, ਜੇਕਰ ਰਾਸ਼ਟਰੀ ਮਹੱਤਤਾ ਵਾਲਾ ਪੁੱਛਣ ਤਾਂ ਉੱਨੀ ਸੌ ਇਕਵੰਜਾ ਇਸ ਦੇ ਵਿੱਚੋਂ ਰਾਈਟ ਆਨਸਰ ਹੋਊਗਾ।
ਨੈਕਸਟ ਦੋ ਹਜ਼ਾਰ ਪੱਚੀ ਦੇ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਤਾਂ ਤੁਸੀਂ ਯਾਦ ਰੱਖਿਓ। ਤਾਂ ਦੇਖੋ, ਉੱਨੀ ਸੌ ਇਕਾਹਠ ਕਿਸ ਦਾ ਆਨਸਰ ਸੀ? ਨੀਚੇ ਚੱਲਦੇ ਆਪਾਂ, ਦੇਖੋ ਤਾਂ ਪ੍ਰਧਾਨ ਮੰਤਰੀ ਨੇ ਉਦਘਾਟਨ ਕੀਤਾ ਸੀ। ਸੋ ਕਿਹਨਾਂ ਨੇ? ਸੋ ਤੇਰ੍ਹਾਂ ਅਪ੍ਰੈਲ ਉੱਨੀ ਸੌ ਇਕਾਹਠ ਨੂੰ ਭਾਰਤ ਦੇ ਪਹਿਲੇ ਜੋ ਰਾਸ਼ਟਰਪਤੀ ਸੀ ਡਾਕਟਰ ਰਜਿੰਦਰ ਪ੍ਰਸਾਦ ਨੇ ਇਸ ਯਾਦਗਾਰ ਦਾ ਰਸਮੀ ਉਦਘਾਟਨ ਜਿਹੜਾ ਉਸ ਸਮੇਂ ਕੀਤਾ ਸੀ ਇਸ ਦੇ ਵਿੱਚ। ਠੀਕ ਹੈ ਜੀ। ਸੋ ਡਾਕਟਰ ਰਜਿੰਦਰ ਪ੍ਰਸਾਦ ਜਿਹੜੇ ਕਿ ਰਾਸ਼ਟਰਪਤੀ ਸੀ, ਸੋ ਇਸ ਯਾਦਗਾਰ ਦਾ ਰਸਮੀ ਉਦਘਾਟਨ ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਸ ਨੂੰ ਯਾਦ ਰੱਖਿਓ। ਇਹ ਰੋਂਗ ਆ ਗਿਆ, ਇੱਥੇ ਰੋਂਗ ਹੈ। ਸੋ ਤੇਰ੍ਹਾਂ ਅਪ੍ਰੈਲ ਉੱਨੀ ਸੌ ਇਕਾਹਠ ਨੂੰ ਸੋ ਜੋ ਕਿ ਭਾਰਤ ਦੇ ਪਹਿਲੇ ਰਾਸ਼ਟਰਪਤੀ ਸੀ ਡਾਕਟਰ ਰਜਿੰਦਰ ਪ੍ਰਸਾਦ, ਸੋ ਉਹਨਾਂ ਦੁਆਰਾ ਸੋ ਰਸਮੀ ਉਦਘਾਟਨ ਜਿਹੜਾ ਕੀਤਾ ਗਿਆ ਸੀ ਉੱਨੀ ਸੌ ਇਕਾਹਠ ਨੂੰ। ਠੀਕ ਹੈ। ਇਹ ਕੁਐਸਚਨ ਨਹੀਂ ਪੁੱਛਿਆ ਗਿਆ ਵੈਸੇ, ਪਰ ਜਦੋਂ ਇਹ ਘੁਮਾ ਕੇ ਕੁਐਸਚਨ ਆ ਗਿਆ ਤਾਂ ਬਹੁਤ ਸਾਰੇ ਬੱਚਿਆਂ ਨੂੰ ਇਸ ਦੇ ਵਿੱਚ ਡਾਊਟ ਹੋਇਆ, ਤਾਂ ਉਹ ਕਨਫਿਊਜ਼ ਹੋ ਗਏ। ਤਾਂ ਤੁਸੀਂ ਯਾਦ ਰੱਖਿਓ ਦੋਨੇ ਕੁਐਸਚਨ ਹੀ। ਤਾਂ ਦੇਖਦੇ ਹਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ ਦੇਖੋ, ਪੰਜਾਬ ਦੇ ਲੋਕਾਂ ਦੀ ਜੀਵਨ ਸ਼ੈਲੀ ਨਾਲ ਸੰਬੰਧਿਤ ਬੋਲੀ ਨਾਂ ਦੇ ਇੱਕ ਗਾਇਨ ਰੂਪ ਨੂੰ ਗਾਉਂਦਿਆਂ ਉਸ ਦੇ ਨਾਲ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਨਾਚ ਰੂਪ ਪ੍ਰਦਰਸ਼ਿਤ ਕੀਤਾ ਜਾਂਦਾ ਹੈ? ਜਿਵੇਂ ਕਿ ਚਿਮਟਾ ਹੋ ਗਿਆ, ਅਲਗੋਜ਼ੇ ਵਰਗੇ ਰਵਾਇਤੀ ਸਾਜ਼ਾਂ ਨੂੰ ਸੰਗੀਤਿਕ ਸਾਜ਼ਾਂ ਦੇ ਵਜੋਂ ਇਸ ਗਾਇਨ ਦੇ ਨਾਚ ਦੌਰਾਨ ਵਰਤਿਆ ਜਾਂਦਾ ਹੈ। ਦੇਖੋ, ਕੁਐਸਚਨ ਕਿੰਨਾ ਲੰਮਾ ਕਰਤਾ, ਪਰ ਕੁਐਸਚਨ ਇਸ ਦੇ ਵਿੱਚ ਹੈ ਕੁਛ ਨਹੀਂ ਹੈ, ਅਤੇ ਪੜ੍ਹਦੇ ਪੜ੍ਹਦੇ ਤੁਹਾਨੂੰ ਇਸ ਦਾ ਆਨਸਰ ਪਤਾ ਲੱਗ ਗਿਆ ਹੋਊਗਾ। ਸੋ ਜਿਸ ਦੇ ਵਿੱਚ ਚਿਮਟੇ ਵਗੈਰਾ, ਅਲਗੋਜ਼ੇ ਵਗੈਰਾ ਵਰਤੇ ਜਾਂਦੇ ਨੇ, ਇਹ ਕਿਸ ਦੇ ਵਿੱਚ ਵਰਤੇ ਜਾਂਦੇ ਨੇ? ਤਾਂ ਬਿਲਕੁਲ ਆਸਾਨ ਕੁਐਸਚਨ ਹੈ। ਸੋ ਭੰਗੜੇ ਦੇ ਵਿੱਚ ਇਹ ਵਰਤੇ ਜਾਂਦੇ ਨੇ। ਅਤੇ ਇਹ ਕੁਐਸਚਨ ਵੀ ਦੇਖੋ, ਇਸ ਦੇ ਕੁਐਸਚਨ ਜਿਹੜੇ ਕਲਚਰ ਦੇ ਨਾਲ ਸੰਬੰਧਿਤ ਆਪਣੇ ਪੰਜਾਬ ਦੇ, ਇਹ ਕੁਐਸਚਨ ਪੁੱਛੇ ਗਏ ਨੇ ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ। ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਘਬਰਾਇਓ ਨਾ ਵੀ ਕੁਐਸਚਨ ਵੱਡਾ ਆ ਗਿਆ, ਬਟ ਤੁਹਾਨੂੰ ਪੜ੍ਹਦੇ ਪੜ੍ਹਦੇ ਦੇਖੋ ਤੁਹਾਨੂੰ ਆਟੋਮੈਟਿਕਲੀ ਜਿਹੜਾ ਆਨਸਰ ਇਸਦਾ ਪਤਾ ਲੱਗ ਗਿਆ ਹੋਊਗਾ। ਬੋਲੀਆਂ ਕਿਸ ਦੇ ਵਿੱਚ ਪੈਂਦੀਆਂ ਨੇ? ਭੰਗੜੇ ਦੇ ਵਿੱਚ ਪੈਂਦੀਆਂ ਨੇ। ਚਿਮਟੇ ਵਗੈਰਾ, ਅਲਗੋਜ਼ੇ, ਸੋ ਇਸ ਤਰ੍ਹਾਂ ਦੇ ਜਿਹੜੇ ਰਵਾਇਤੀ ਸਾਜ਼ ਨੇ ਕਿਸ ਦੇ ਵਿੱਚ ਵਰਤੇ ਜਾਂਦੇ ਨੇ? ਭੰਗੜੇ ਦੇ ਵਿੱਚ। ਠੀਕ ਹੈ। ਤਾਂ ਯਾਦ ਰੱਖਿਓ ਇਸ ਕੁਐਸਚਨ ਨੂੰ ਵੀ। ਨੈਕਸਟ ਕੁਐਸਚਨ, ਚੁਹੱਤਰਵੇਂ ਸੰਵਿਧਾਨਿਕ ਸੋਧ ਐਕਟ ਦੁਆਰਾ ਹੇਠ ਲਿਖੀਆਂ ਕਿਸਮਾਂ ਦੇ ਵਿੱਚੋਂ ਕਿਹੜੀ ਕਿਸਮ ਦੀ ਜਿਹੜੀ ਨਗਰਪਾਲਿਕਾ ਹੈ ਪ੍ਰਦਾਨ ਕੀਤੀ ਗਈ ਇਹਨਾਂ ਦੇ ਵਿੱਚੋਂ? ਸੋ ਇਹਨਾਂ ਦੇ ਵਿੱਚੋਂ ਦੱਸਣੀ ਹੈ ਚੁਹੱਤਰਵੇਂ ਸੰਵਿਧਾਨਿਕ ਸੋਧ ਐਕਟ ਦੇ ਦੁਆਰਾ ਕਿਹੜੀ ਜਿਹੜੀ ਨਗਰਪਾਲਿਕਾ ਪ੍ਰਦਾਨ ਕੀਤੀ ਗਈ ਹੈ। ਤਾਂ ਇੱਥੇ ਦੇਖੋ, ਨਗਰਪਾਲਿਕਾ ਦੇ ਪਿੰਡ ਪਿੰਡ ਦੀ ਪੰਚਾਇਤ ਆ ਗਈ, ਸੋ ਇਹ ਗਲਤ ਹੋ ਗਿਆ। ਇਸ ਤਰ੍ਹਾਂ ਪੇਂਡੂ ਕੌਂਸਲ, ਸ਼ਹਿਰੀ ਕੌਂਸਲ, ਇਹ ਵੀ ਆਪਸ਼ਨ ਗਲਤ ਹੋ ਗਈ। ਸੋ ਨਗਰ ਪੰਚਾਇਤ, ਨਗਰ ਕੌਂਸਲ, ਨਗਰ ਨਿਗਮ, ਇਹ ਸਹੀ ਹੋ ਗਿਆ ਬਿਲਕੁਲ। ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਹੈ। ਤਾਂ ਗ੍ਰਾਮ ਪੰਚਾਇਤ ਇਹ ਵੀ ਗਲਤ ਹੋ ਗਈ। ਤਾਂ ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਹੈ, ਨਗਰ ਪੰਚਾਇਤ, ਨਗਰ ਕੌਂਸਲ ਅਤੇ ਨਗਰ ਨਿਗਮ, ਜੋ ਕਿ ਨਗਰਪਾਲਿਕਾ ਪ੍ਰਧਾਨ ਵੱਲੋਂ ਕੀਤੀ ਗਈ ਹੈ ਚੁਹੱਤਰਵੇਂ ਸੰਵਿਧਾਨਿਕ ਸੋਧ ਐਕਟ ਦੁਆਰਾ। ਤਾਂ ਇਸ ਨੂੰ ਯਾਦ ਰੱਖਿਓ, ਇਹ ਕੁਐਸਚਨ ਵੀ ਬਹੁਤ ਰਿਪੀਟਡ ਕੁਐਸਚਨ ਹੈ। ਸੋ ਐਸ ਐਸ ਸੀ ਦੇ ਐਗਜ਼ਾਮ ਦੇ ਵਿੱਚ ਵੀ ਪੁੱਛਿਆ ਹੋਇਆ ਕੁਐਸਚਨ ਹੈ ਇਹ। ਨੈਕਸਟ ਕੁਐਸਚਨ ਦੇਖੋ ਆਪਣੇ ਕੋਲ, ਹੇਠ ਲਿਖਿਆਂ ਦੇ ਵਿੱਚੋਂ ਸੋ ਕਿਸ ਨੇ ਗੁਰਦੁਆਰਾ ਗੁਰੂ ਕਾ ਮਹਿਲ ਬਣਵਾਇਆ ਸੀ? ਤਾਂ ਇਹਨਾਂ ਗੁਰੂਆਂ ਦੇ ਵਿੱਚ ਦੱਸਣਾ ਆਪਾਂ ਨੇ, ਸੋ ਕਿਹਨਾਂ ਦੇ ਦੁਆਰਾ ਗੁਰਦੁਆਰਾ ਗੁਰੂ ਕਾ ਮਹਿਲ ਹੈ ਜਿਹੜਾ ਉਹ ਬਣਵਾਇਆ ਗਿਆ ਸੀ। ਤਾਂ ਇਹ ਵੀ ਤੁਹਾਨੂੰ ਈਜ਼ੀਲੀ ਆਨਸਰ ਇਸਦਾ ਪਤਾ ਲੱਗ ਗਿਆ ਹੋਊਗਾ। ਸੋ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਜੋ ਗੁਰੂ ਕਾ ਮਹਿਲ ਹੈ ਇਹ ਬਣਾਇਆ ਗਿਆ ਸੀ। ਤਾਂ ਕਿਹੜੇ ਸੰਨ ਦੇ ਵਿੱਚ ਬਣਾਇਆ ਗਿਆ ਸੀ, ਇਹ ਤੁਸੀਂ ਕਮੈਂਟ ਬਾਕਸ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਤਾਂ ਆਪਾਂ ਬਾਕੀ ਆਪਾਂ ਕਮੈਂਟ ਵਿੱਚ ਵੀ ਜਵਾਬ ਦੇ ਦਾਂਗੇ ਦੁਬਾਰਾ। ਤਾਂ ਤੁਸੀਂ ਇਹ ਯਾਦ ਰੱਖਿਓ, ਗੁਰਦੁਆਰਾ ਗੁਰੂ ਕਾ ਮਹਿਲ ਹੈ ਜੋ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਇਹ ਸੋ ਬਣਾਇਆ ਗਿਆ ਸੀ। ਠੀਕ ਹੈ ਜੀ।
ਨੈਕਸਟ ਕੁਐਸਚਨ ਦੇਖੋ, ਰਾਜ ਵਿਧਾਨ ਪ੍ਰੀਸ਼ਦ ਦੇ ਇੱਕ ਤਿਹਾਈ ਮੈਂਬਰ ਹਰ ਸਾਲ ਦੇ ਬਾਅਦ ਸੇਵਾ ਮੁਕਤ ਹੁੰਦੇ ਹਨ, ਕਿੰਨੇ? ਤਾਂ ਇਹ ਪੁੱਛਿਆ ਗਿਆ ਕਿੰਨੇ। ਸੋ ਰਾਜ ਵਿਧਾਨ ਪ੍ਰੀਸ਼ਦ ਦੇ ਜਿਹੜੇ ਮੈਂਬਰ ਹੁੰਦੇ ਨੇ, ਜੋ ਇੱਕ ਤਿਹਾਈ ਮੈਂਬਰ ਨੇ, ਸੋ ਹਰ ਕਿੰਨੇ ਸਾਲ ਦੇ ਬਾਅਦ ਸੇਵਾ ਮੁਕਤ ਹੁੰਦੇ ਨੇ? ਇੱਕ ਤਿਹਾਈ ਮੈਂਬਰ, ਸੋ ਕਿੰਨੇ ਸਾਲ ਦੇ ਬਾਅਦ? ਦੋ ਸਾਲ ਦੇ ਬਾਅਦ। ਠੀਕ ਹੈ ਜੀ, ਤਾਂ ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਊਗਾ। ਸੋ ਦੋ ਸਾਲਾਂ ਦੇ ਬਾਅਦ ਜਿਹੜੇ ਰਾਜ ਵਿਧਾਨ ਪ੍ਰੀਸ਼ਦ ਦੇ ਮੈਂਬਰ ਨੇ, ਇੱਕ ਤਿਹਾਈ ਮੈਂਬਰ ਹੁੰਦੇ ਨੇ ਜਿਹੜੇ, ਉਹ ਦੋ ਸਾਲਾਂ ਦੇ ਬਾਅਦ ਸੋ ਸੇਵਾ ਮੁਕਤ ਹੁੰਦੇ ਨੇ। ਆਓ ਜਾਣਕਾਰੀ ਦੇਖਦੇ ਹਾਂ। ਦੇਖੋ, ਇਹ ਜਾਣਕਾਰੀ ਬਹੁਤ ਇੰਪੋਰਟੈਂਟ ਹੈ। ਵਿਧਾਨ ਪ੍ਰੀਸ਼ਦ ਜਾਂ ਫਿਰ ਰਾਜ ਵਿਧਾਨ ਪ੍ਰੀਸ਼ਦ ਉਹਨਾਂ ਰਾਜਾਂ ਦੇ ਵਿੱਚ ਉੱਪਰਲਾ ਸਦਨ ਹੈ ਜਿਨ੍ਹਾਂ ਦੇ ਕੋਲ ਦੋ ਸਦਨੀ ਵਿਧਾਨ ਸਭਾ ਹੈ ਅਤੇ ਵਿਧਾਨ ਪ੍ਰੀਸ਼ਦ ਹੈ ਜਿਹੜੀ ਐਮ ਐਲ ਸੀ ਦੇ ਮੈਂਬਰਾਂ ਦਾ ਕਾਰਜਕਾਲ ਛੇ ਸਾਲ ਦਾ ਹੁੰਦਾ ਹੈ ਅਤੇ ਰਾਜ ਵਿਧਾਨ ਪ੍ਰੀਸ਼ਦ ਦੇ ਇੱਕ ਤਿਹਾਈ ਮੈਂਬਰ ਹਰ ਦੋ ਸਾਲ ਦੇ ਬਾਅਦ ਜਿਹੜੇ ਸੇਵਾ ਮੁਕਤ ਹੋ ਜਾਂਦੇ ਨੇ। ਇਹ ਵਿਵਸਥਾ ਜਿਹੜੀ ਭਾਰਤੀ ਸੰਸਦ ਦੇ ਉੱਪਰਲੇ ਸਦਨ ਰਾਜ ਸਭਾ ਦੇ ਸਮਾਨ ਹੈ। ਠੀਕ ਹੈ, ਅਤੇ ਜੇਕਰ ਗੱਲ ਕਰੀਏ ਰਾਜ ਵਿਧਾਨ ਪ੍ਰੀਸ਼ਦ ਦੀ ਜਿਹੜੀ ਸਥਾਪਨਾ ਨੂੰ ਭਾਰਤੀ ਸੰਵਿਧਾਨ ਦੇ ਅਨੁਛੇਦ ਇੱਕ ਸੌ ਉਣਹੱਤਰ ਦੇ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ। ਠੀਕ ਹੈ ਜੀ, ਇਹ ਯਾਦ ਰੱਖਿਓ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਦੋ ਹਜ਼ਾਰ ਪੱਚੀ ਤੱਕ ਅਠਾਈ ਦੇ ਵਿੱਚੋਂ ਛੇ ਰਾਜਾਂ ਦੇ ਵਿੱਚ ਰਾਜ ਵਿਧਾਨ ਪ੍ਰੀਸ਼ਦ ਹੈ। ਕਿਹੜੇ ਕਿਹੜੇ ਨੇ ਉਹ? ਆਂਧਰਾ ਪ੍ਰਦੇਸ਼, ਕਰਨਾਟਕ, ਤੇਲੰਗਾਨਾ, ਮਹਾਰਾਸ਼ਟਰ, ਬਿਹਾਰ ਅਤੇ ਉੱਤਰ ਪ੍ਰਦੇਸ਼। ਸੋ ਇਹ ਛੇ ਰਾਜਾਂ ਦੇ ਵਿੱਚ ਕਿੰਨੀ ਹੈ ਜੀ ਰਾਜ ਵਿਧਾਨ ਪ੍ਰੀਸ਼ਦ ਹੈ, ਇਹ ਯਾਦ ਰੱਖਿਓ। ਠੀਕ ਹੈ, ਕਿਉਂਕਿ ਆਪਸ਼ਨਾਂ ਊਟ ਪਟਾਂਗ ਵਿੱਚ ਪਾ ਦਿੰਦੇ ਨੇ ਅਤੇ ਇਹਨਾਂ ਦੇ ਵਿੱਚੋਂ ਵੀ ਕਿੱਥੇ ਕਿੱਥੇ ਹੈ, ਇੱਕ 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 ਇਹੋ ਜਿਹੇ ਪਾ ਦੇਣਗੇ ਜਿੱਥੇ ਨਹੀਂ ਹੈ, ਤਾਂ ਤੁਸੀਂ ਉਹ ਦੱਸਣੀ ਹੋਊਗੀ। ਇਸ ਤਰ੍ਹਾਂ ਛੇ ਦੇ ਛੇ ਤੁਸੀਂ ਯਾਦ ਰੱਖਿਓ ਇਹਨਾਂ ਦੇ ਵਿੱਚੋਂ। ਰਾਜ ਵਿਧਾਨ ਪ੍ਰੀਸ਼ਦ ਦਾ ਜਿਹੜੀ ਐਮ ਐਲ ਸੀ ਦਾ ਮੈਂਬਰ ਬਣਨ ਦੇ ਲਈ ਇੱਕ ਵਿਅਕਤੀ ਦਾ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ ਅਤੇ ਘੱਟੋ ਘੱਟ ਜਿਹੜੀ ਤੀਹ ਸਾਲ ਜਿਹੜੀ ਉਮਰ ਹੋਣੀ ਚਾਹੀ ਲਾਜ਼ਮੀ ਹੈ ਇਸ ਦੇ ਵਿੱਚ। ਠੀਕ ਹੈ, ਇਹ ਸਾਰੀ ਜਾਣਕਾਰੀ ਜਿਹੜੀ ਇਹ ਤੁਸੀਂ ਨੋਟ ਰੱਖਿਓ। ਇਹ ਸਾਰੇ ਹੀ ਜਿਹੜੇ ਕੁਐਸਚਨ ਐਮ ਸੀ ਕਿਊ ਦੇ ਵਿੱਚ ਬਣ ਸਕਦੇ ਨੇ, ਤਾਂ ਜਿੰਨੀ ਵੀ ਜਾਣਕਾਰੀ ਲਿਖੀ ਹੈ ਤੁਸੀਂ ਨੋਟ ਰੱਖਿਓ ਆਪਣੀ ਨੋਟਬੁੱਕ ਦੇ ਉੱਪਰ। ਤਾਂ ਹਾਂਜੀ, ਨੈਕਸਟ ਕੁਐਸਚਨ ਦੇਖੋ ਆਪਣੇ ਕੋਲ। ਇਹ ਕੁਐਸਚਨ ਦੇਖੋ, ਤਿਉਹਾਰਾਂ ਨਾਲ ਰਿਲੇਟਡ ਕੁਐਸਚਨ ਹੈ। ਸੋ ਪੰਜਾਬੀ ਚੰਦਰਮਾ ਦੇ ਆਧਾਰਿਤ ਕੈਲੰਡਰ ਅਨੁਸਾਰ ਸਾਉਣ ਮਹੀਨੇ ਦੇ ਸ਼ੁਕਲ ਪੱਖ ਦੇ ਕਿਹੜੇ ਦਿਨ ਤੋਂ ਸਾਉਣ ਮਹੀਨੇ ਦੀ ਪੂਰਨਮਾਸੀ ਤੱਕ ਦੀਆਂ ਜਿਹੜੇ ਤਿਉਹਾਰ ਤੱਕ ਚੱਲਦਾ ਹੈ? ਜਿਹੜਾ ਤਿਉਹਾਰ ਆਪਣਾ ਤੀਆਂ ਦਾ, ਉਹ ਤਿਉਹਾਰ ਚੱਲਦਾ ਹੈ ਆਪਣੇ। ਠੀਕ ਹੈ ਜੀ, ਕਿਹੜੇ ਦਿਨ ਤੋਂ ਸਾਉਣ ਮਹੀਨੇ ਦੀ ਪੂਰਨਮਾਸੀ ਤੱਕ ਦਾ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਚੱਲਦਾ ਹੈ? ਤਾਂ ਥੋੜ੍ਹਾ ਜਿਹਾ ਕੁਐਸਚਨ ਦੇਖੋ ਘੁਮਾਇਆ ਹੋਇਆ, ਵੈਸੇ ਤਾਂ ਕੁਐਸਚਨ ਤਾਂ ਆਸਾਨ ਹੀ ਹੈ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸੋ ਜਿਹੜਾ ਆਪਣੇ ਤੀਆਂ ਤਿਉਹਾਰ ਹੈ, ਸੋ ਕਦੋਂ? ਸਾਉਣ ਮਹੀਨੇ ਦੇ ਵਿੱਚ ਹੀ ਆਉਂਦਾ ਹੈ। ਇੱਕ ਤਾਂ ਅਜਿਹਾ ਕੁਐਸਚਨ ਬਣਦਾ ਹੈ। ਠੀਕ ਹੈ, ਅਤੇ ਇਸ ਤੋਂ ਇਲਾਵਾ ਤੀਆਂ ਤੀਜ ਦੀਆਂ ਅਤੇ ਇਸ ਤਰ੍ਹਾਂ ਨਾਲ ਜੁੜਿਆ ਹੋਇਆ ਇਹ ਆਪਣਾ ਜਿਹੜਾ ਆਪਣਾ ਸੱਭਿਆਚਾਰਕ ਆਪਣਾ ਤਿਉਹਾਰ ਹੈ ਇਹ। ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਤੁਸੀਂ ਦੇਖ ਲਓ ਕਿਹੜੇ ਦਿਨ ਤੋਂ ਸਾਉਣ ਮਹੀਨੇ ਤੱਕ ਦੀ ਜਿਹੜੀ ਪੂਰਨਮਾਸੀ ਤੱਕ ਦੀਆਂ ਤੀਆਂ ਤਿਉਹਾਰ ਤਿਉਹਾਰ ਚੱਲਦਾ ਹੈ। ਸੋ ਤੀਜੇ ਦਿਨ ਤੋਂ, ਆਪਸ਼ਨ ਨੰਬਰ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਊਗਾ ਜੀ। ਸੋ ਕਿਹੜੇ ਦਿਨ ਤੋਂ ਪੁੱਛਿਆ ਗਿਆ? ਤੀਜੇ ਦਿਨ ਤੋਂ। ਤੀਜੇ ਦਿਨ ਤੋਂ ਸਾਉਣ ਮਹੀਨੇ ਦੀ ਜਿਹੜੀ ਪੂਰਨਮਾਸੀ ਤੱਕ ਜਿਹੜੇ ਤੀਆਂ ਤਿਉਹਾਰ ਆ ਉਹ ਚੱਲਦਾ ਹੈ। ਠੀਕ ਹੈ, ਸਾਉਣ ਮਹੀਨੇ ਦੇ ਵਿੱਚ ਲੱਗਦਾ ਹੈ, ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਠੀਕ ਹੈ ਜੀ, ਸੋ ਇਸ ਤਰ੍ਹਾਂ ਦੇ ਜਿਹੜੇ ਆਪਣੇ ਤਿਉਹਾਰ ਮੇਲੇ ਵੀ ਹੋਣਗੇ ਉਹ ਆਪਾਂ ਨਾਲ ਨਾਲ ਸੋ ਇੱਕ ਇੱਕ ਕਰਕੇ ਵਨ ਬਾਈ ਵਨ ਕਰਕੇ ਸਾਰੇ ਕਵਰ ਕਰਦੇ ਚੱਲਾਂਗੇ। ਠੀਕ ਹੈ, ਕਿਉਂਕਿ ਬਹੁਤ ਸਾਰੇ ਕੁਐਸਚਨ ਜਿਹੜੇ ਪ੍ਰੀਵੀਅਸ ਈਅਰ ਦੇ ਵਿੱਚ ਬਣੇ ਸੀ ਇਸ ਦੇ ਨਾਲ ਰਿਲੇਟਡ।
ਤੇ ਦੇਖਦੇ ਹਾਂ ਨੈਕਸਟ ਕੁਐਸਚਨ, ਸ਼ਾਇਦ ਇਹ ਆਪਣਾ ਆਖਰੀ ਕੁਐਸਚਨ ਸੀ। ਤਾਂ ਹਾਂਜੀ, ਇਹ ਆਪਣੇ ਕੁਐਸਚਨ ਸਾਰੇ ਲਗਭਗ ਇੱਥੇ ਪੂਰੇ ਹੋ ਗਏ ਨੇ ਤੇ I hope ਤੁਹਾਨੂੰ ਜਿਹੜੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੇ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਛੱਡ ਕੇ ਜ਼ਰੂਰ ਜਾਇਆ ਕਰੋ। ਤੇ ਠੀਕ ਹੈ ਜੀ, ਤੇ ਇਸ ਵੀਡੀਓ ਪ੍ਰਤੀ ਤੁਹਾਡਾ ਕੀ ਰਿਸਪੌਂਸ ਹੈ ਇਹ ਵੀ ਦੱਸ ਕੇ ਜਾਇਆ ਕਰੋ। ਤੇ ਜੇਕਰ ਪੈਨਲ ਚੈਨਲ ਤੇ ਜਿਹੜੇ ਪਹਿਲੀ ਵਾਰ ਜੁੜੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇਹ ਮੌਕ ਟੈਸਟ ਜਿਹੜਾ ਸਿਰਫ ਤੇ ਸਿਰਫ ਆਪਣੇ ਐਮਸੀਕਿਊ ਕੁਐਸਚਨ ਨਹੀਂ ਹੈ, ਇਸ ਦੇ ਨਾਲ ਜਿਹੜੀ ਹੋਰ ਜਾਣਕਾਰੀ ਹੁੰਦੀ ਹੈ ਉਹ ਵੀ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਚੱਲਦੇ ਹਾਂ। ਠੀਕ ਹੈ, ਤੇ ਆਪਾਂ ਪੰਦਰਾਂ ਨਹੀਂ ਘੱਟੋ ਘੱਟ ਆਪਾਂ ਤੀਹ ਪੈਂਤੀ ਕੁਐਸਚਨ ਜਿਹੜੇ ਡਿਸਕਸ ਕਰ ਲੈਂਦੇ ਹਾਂ ਨਾਲ ਦੀ ਨਾਲ ਇਸ ਦੇ ਵਿੱਚ। ਠੀਕ ਹੈ, ਤੇ ਵਿੱਚੋਂ ਕੁਝ ਨਵੇਂ ਕੁਐਸਚਨ ਵੀ ਹੁੰਦੇ ਨੇ, ਉਹ ਵੀ ਤੁਸੀਂ ਨੋਟ ਕਰਦੇ ਚਲਿਆ ਕਰੋ। ਠੀਕ ਹੈ ਜੀ, ਸੋ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਬੱਚੇ ਹੋਰ ਜਿਹੜੇ ਕਾਂਸਟੇਬਲ ਦੋ ਹਜ਼ਾਰ ਪੱਚੀ ਤਿਆਰੀ ਕਰ ਰਹੇ ਨੇ ਤਾਂ ਉਹ ਵੀ ਆਪਣੇ ਨਾਲ ਜੁੜ ਕੇ ਸੋ ਰੈਗੂਲਰ ਤਿਆਰੀ ਕਰਦੇ ਰਹਿਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਨਵੀਂ ਜੀ ਕੋਈ ਵੀ ਵੀਡੀਓ ਆਵੇ ਤਾਂ ਤੁਹਾਨੂੰ ਤੁਰੰਤ ਨਾਲ ਦੀ ਨਾਲ ਮਿਲ ਜਾਵੇ ਤੇ ਤੁਸੀਂ ਆਪਣਾ ਜਿਹੜਾ ਪੇਪਰ ਤੱਕ ਦਾ ਜਿਹੜਾ ਮੌਕ ਟੈਸਟ ਹੈ ਉਹ ਇਸ ਤਰ੍ਹਾਂ ਹੀ ਲਗਾਉਂਦੇ ਚੱਲੋ ਤੇ ਤੁਹਾਨੂੰ ਪਤਾ ਲੱਗਦਾ ਤੁਹਾਡੀ ਕਿੰਨੀ ਕੁ ਤਿਆਰੀ ਹੈ ਇਸ ਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਨੂੰ ਜਿੰਨੇ ਵੀ ਪੀ ਵਾਈ ਕੁਐਸਚਨ ਹੋਣਗੇ ਆਪਣੇ ਦੋ ਹਜ਼ਾਰ ਚੌਵੀ ਸ਼ਿਫਟਾਂ ਦੇ, ਉਹ ਤੁਹਾਨੂੰ ਆਪਾਂ ਸਾਰੇ ਇਸ ਵੀਡੀਓ ਵਿੱਚ ਡਿਸਕਸ ਕਰਾ ਦਾਂਗੇ ਇਸੇ ਤਰ੍ਹਾਂ ਹੀ ਮੌਕ ਟੈਸਟ ਦੇ ਰਿਗਾਰਡਿੰਗ। ਠੀਕ ਹੈ, ਤੇ ਨਾਲ ਦੀ ਨਾਲ ਤੁਹਾਨੂੰ ਜਿਹੜੀ ਹੋਰ ਜਾਣਕਾਰੀ ਹੋਊਗੀ ਉਹ ਵੀ ਆਪਾਂ ਨਾਲ ਦੀ ਨਾਲ ਤੁਹਾਨੂੰ ਉਪਲਬਧ ਕਰਾ ਦਿਆ ਕਰਾਂਗੇ। ਠੀਕ ਹੈ, ਇਸ ਤੋਂ ਇਲਾਵਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ, ਸੋ ਉਸ ਦਾ ਲਿੰਕ ਆਪਾਂ ਨੇ ਵੀਡੀਓ ਦੇ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਠੀਕ ਹੈ ਜੀ, ਹੋਰ ਵੀ ਕੋਈ ਨਵੀਂ ਜਾਣਕਾਰੀ ਆਊਗੀ ਤਾਂ ਉਹ ਆਪਾਂ ਤੁਹਾਨੂੰ ਸੋ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਰਹਾਂਗੇ। ਸੋ ਚੈਨਲ ਨਾਲ ਬਣੇ ਰਹੋ, ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਠੀਕ ਹੈ ਜੀ, ਸੋ ਮਿਲਦੇ ਆਪਾਂ ਨੈਕਸਟ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।